ਭਾਜੀ, ਬੱਚੇ ਨੂੰ ਬਲੱਡ ਕੈਂਸਰ ਦੀ ਪ੍ਰੋਬਲਮ ਆਈ ਆ। ਭਾਈ, ਟ੍ਰੀਟਮੈਂਟ ਕੀਤਾ ਉਹਨਾਂ ਨੇ 6 ਮਹੀਨੇ ਪਰ ਸਾਲ ਲੱਗਾ ਸਾਨੂੰ ਉੱਥੇ। ਵੀਡੀਓ ਪਾਈ ਆ, ਥੋੜ੍ਹੇ ਪੈਸੇ ਇਕੱਠੇ ਹੋਏ ਆ। ਤੁਸੀਂ ਮਤਲਬ ਜਾਂ ਘਰੇ ਲੈ ਜਾਓ ਜਾਂ ਕਿਸੇ ਹੋਰ ਡਾਕਟਰ ਨੂੰ ਵਿਖਾ ਲਓ।
ਜਵਾਬ ਦੇ ਦਿੱਤਾ।
ਜਵਾਬ ਦੇ ਦਿੱਤਾ ਉਹਨਾਂ ਨੇ।
PGI ਦੇ ਵਿੱਚ ਫਿਰ ਸਾਲ ਅਸੀਂ ਵੀ ਇਲਾਜ ਚੱਲਦਾ ਰਿਹਾ। ਫਿਰ 35 ਤੋਂ 40 ਲੱਖ ਰੁਪਈਆ ਵੀ ਖਰਚਾ ਦੱਸਿਆ ਵੀ ਇਹਦਾ ਬੋਨ ਮੈਰੋ ਚੇਂਜ ਕਰਨਾ ਪਊਗਾ।
ਹੂੰ ਹੂੰ
ਅੱਗੇ ਵੀ ਸੰਗਤ ਨੇ ਬਹੁਤ ਸਾਡੀ ਹੈਲਪ ਕੀਤੀ ਆ, ਉਹਨਾਂ ਦੇ ਆਸਰੇ ਨਾਲ ਹੀ ਅਸੀਂ ਹਾਲੇ ਤੱਕ ਤੁਰੇ ਆਉਣੇ ਆ। ਹੁਣ ਅਸੀਂ ਬੱਚੇ ਨੂੰ ਘਰੇ ਤਾਂ ਰੱਖ ਕੇ ਵੀ ਅਸੀਂ ਤੜਫਦਾ ਨਹੀਂ ਵੇਖ ਸਕਦੇ। ਸੰਗਤ ਤੋਂ ਮੰਗਦੇ ਆ ਮਦਦ ਵੀ ਜਿੰਨੇ ਤੋਂ ਵੱਧ ਸਾਡੀ ਹੈਲਪ ਹੋ ਸਕੇ ਕਰੋ। ਤੁਹਾਡੀ ਸੰਗਤ ਦੇ ਆਸਰੇ ਨਾਲ ਮੇਰੇ ਬੱਚੇ ਦੀ ਜਾਨ ਬਚ ਜੇ।
ਭਾਈ, ਨਾਮ ਮੇਰਾ ਸ਼ਰਨਜੀਤ ਸਿੰਘ ਆ, ਪਿੰਡ ਸੈਂਪਰ ਬੂਲੇ,
ਜੀ।
ਜ਼ਿਲ੍ਹਾ ਕਪੂਰਥਲਾ।
ਹੂੰ। ਕੀ ਸਮੱਸਿਆ ਜੀ?
ਬੱਚੇ ਦਾ ਨਾਂ ਸੁਖਮਨ ਸਿੰਘ ਆ।
ਕੀ ਸਮੱਸਿਆ ਆ ਰਹੀ ਤੁਹਾਡੇ ਬੱਚੇ ਨੂੰ?
ਭਾਜੀ, ਬੱਚੇ ਨੂੰ ਬਲੱਡ ਕੈਂਸਰ ਦੀ ਪ੍ਰੋਬਲਮ ਆਈ ਆ।
ਕਿੰਨੇ ਟਾਈਮ ਤੋਂ ਆ ਭਾਜੀ?
ਭਾਈ, 2022 'ਚ ਆਈ ਇਹਨੂੰ।
ਹੂੰ।
ਭਾਈ, ਟ੍ਰੀਟਮੈਂਟ ਕੀਤਾ ਉਹਨਾਂ ਨੇ 6 ਮਹੀਨੇ ਪਰ ਸਾਲ ਲੱਗਾ ਸਾਨੂੰ ਉੱਥੇ।
ਹੂੰ ਹੂੰ।
ਉਹਨਾਂ ਨੇ ਬਿਮਾਰੀ ਥੱਲੇ ਕਰਤੀ ਆ, ਬਾਅਦ ਘਰੇ ਭੇਜਤਾ।
ਕਿਹੜੀ ਜਗ੍ਹਾ ਤੋਂ ਇਲਾਜ ਚੱਲ ਰਿਹਾ ਸੀ ਤੁਹਾਡਾ?
PGI ਤੋਂ।
PGI ਤੋਂ। ਕਿੰਨੇ ਟਾਈਮ ਤੋਂ ਇਲਾਜ ਚੱਲ ਰਿਹਾ ਸੀ ਉੱਥੇ?
2.5-3 ਸਾਲ ਲੱਗੇ ਹੋਏ ਹੁਣ ਤੱਕ।
ਹੂੰ। ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਆ ਬੱਚੇ ਨੂੰ?
ਬੱਚੇ ਨੂੰ ਭਾਈ ਉਹਨਾਂ ਦੀ ਪ੍ਰੋਬਲਮ ਆ।
4 ਸਾਲ ਤੋਂ?
ਹਾਂਜੀ।
ਕਿੰਨੇ ਸਾਲ ਤੋਂ ਪ੍ਰੋਬਲਮ ਆ?
ਇਹ 3 ਸਾਲ ਹੋ ਗਏ ਆ।
3 ਸਾਲ।
3 ਸਾਲ ਹੋ ਗਏ ਆ।
ਹਾਂਜੀ।
ਤੇ ਇਲਾਜ ਚੱਲਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਵਾ?
ਇਲਾਜ ਉਦੋਂ ਇਲਾਜ ਚਲਾਉਂਦੇ ਆ।
ਉਹਦਾ ਇਲਾਜ ਚੱਲਦਾ। ਹੁਣ ਤੱਕ ਇਲਾਜ 'ਤੇ ਕਿੰਨਾ ਖਰਚਾ ਆ ਚੁੱਕਾ ਵਾ?
ਹਾਂਜੀ। ਟੋਟਲ ਭਾਈ ਗਿਣਤੀ ਨਹੀਂ ਕਿਤੇ ਕਿੰਨਾ ਵੱਧ ਤੋਂ ਵੱਧ।
ਹੂੰ। ਕਰੀਬ ਲੱਖਾਂ ਦੇ ਹਿਸਾਬ ਦੇ ਨਾਲ ਤੁਹਾਡਾ।
ਲੱਖਾਂ ਨਾਲ ਭਾਈ ਲੱਗਦਾ ਉਹਦਾ ਪੈਸਾ।
ਹੂੰ। PGI ਦੇ ਇਲਾਜ ਚੱਲ ਰਿਹਾ ਸੀ, ਹੁਣ ਤੱਕ ਕੀ ਉਹਨਾਂ ਨੇ ਕੀ ਜਵਾਬ ਦਿੱਤਾ ਤੇ ਕੀ ਇਲਾਜ ਕੀਤਾ ਉਹਨਾਂ ਨੇ ਹੁਣ ਤੱਕ?
ਭਾਜੀ, ਪਹਿਲੋਂ ਕਹਿੰਦੇ ਵੀ ਇਹਦਾ ਜੋ ਵੀ ਹੁੰਦਾ ਖੂਨ ਬਦਲਣਾ, ਉਹ ਕਹਿੰਦੇ ਬਦਲਣਾ ਪਊਗਾ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਅਸੀਂ ਠੀਕ ਮੰਨ ਗਏ ਆ, ਵੀਡੀਓ ਪਾਈ ਆ, ਥੋੜ੍ਹੇ ਪੈਸੇ ਇਕੱਠੇ ਹੋਏ ਆ।
ਹੂੰ।
ਉਹਨਾਂ ਨੇ ਇੱਕ ਮਹੀਨਾ ਟ੍ਰੀਟਮੈਂਟ ਕੀਤਾ, ਉਹ 'ਚ ਮਤਲਬ ਬਿਮਾਰੀ ਫਿਰ ਵੀ ਸ਼ੋਅ ਕਰ ਗਈ।
ਹੂੰ। ਹੂੰ।
10 ਲੱਖ ਰੁਪਈਆ ਲਾ।
ਅਤੇ ਉਹ ਕਹਿੰਦੇ ਵੀ ਮਤਲਬ ਵੀ 8-10 ਲੱਖ ਰੁਪਏ ਲੱਗ ਜਾਊਗਾ।
ਹੂੰ। ਹੂੰ।
ਉਹ ਕਹਿੰਦੇ ਵੀ ਸਾਡੀਆਂ ਬਾਹਾਂ ਖੜੀਆਂ ਆ, ਵੀ ਸਾਡੇ ਕੋਲ ਮਸ਼ੀਨਾਂ ਨਹੀਂ ਆ ਹੋਰ, ਵੀ ਤੁਸੀਂ ਮਤਲਬ ਜਾਂ ਘਰੇ ਲੈ ਜਾਓ ਜਾਂ ਕਿਸੇ ਹੋਰ ਡਾਕਟਰ ਨੂੰ ਵਿਖਾ ਲਓ।
ਹੂੰ। ਜਵਾਬ ਦੇ ਦਿੱਤਾ।
ਜਵਾਬ ਦੇ ਦਿੱਤਾ ਉਹਨਾਂ ਨੇ।
ਕੁੱਲ ਖਰਚਾ ਜਿਹੜਾ ਉਹਨਾਂ ਨੇ ਇਲਾਜ ਵਾਸਤੇ ਕੀ ਦੱਸਿਆ ਵੈਸੇ?
ਕੁੱਲ ਖਰਚਾ ਉਹਨਾਂ ਨੇ 35-40 ਲੱਖ ਰੁਪਏ ਉਹਨਾਂ ਨੇ ਆਖਿਆ ਏ ਸਰਕਾਰੀ 'ਚ।
ਹੂੰ। ਹੂੰ।
ਅਤੇ ਬੰਬੇ ਹੁਣ ਪਤਾ ਕੀਤਾ ਹੈ, ਉੱਥੇ ਖਰਚਾ ਤੁਹਾਨੂੰ ਪਤਾ ਹੀ ਪ੍ਰਾਈਵੇਟ ਆ ਹਸਪਤਾਲ, ਉੱਥੇ ਵੱਧ ਹੀ ਲੱਗੂਗਾ।
ਹੂੰ। ਤੁਸੀਂ ਕੰਮ ਕੀ ਕਰਦੇ ਹੋ ਵੈਸੇ?
ਭਾਜੀ, ਖੇਤੀਬਾੜੀ।
ਠੀਕ ਆ। ਤੇ ਇੰਨਾ ਗੁਜ਼ਾਰਾ ਹੋ ਜਾਂਦਾ ਘਰ ਦਾ ਵੈਸੇ ਤੁਹਾਡਾ ਜਿਹੜਾ 35-40 ਲੱਖ ਰੁਪਈਆ ਤੁਸੀਂ ਇਲਾਜ 'ਤੇ ਲਗਾ ਲਓਗੇ ਬੱਚੇ 'ਤੇ?
ਨਹੀਂ ਭਾਜੀ, ਨਹੀਂ ਭਾਜੀ, ਸੰਗਤਾਂ ਨੂੰ ਬੇਨਤੀ ਆ ਮੇਰੀ ਹੈਲਪ ਕਰਨਾ ਜਿੰਨੀ ਵੀ ਹੋ ਸਕੇ।
ਹੂੰ। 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 ਹੁਣ ਬੱਚੇ ਨੂੰ ਬੰਬੇ ਲੈ ਕੇ ਜਾਣਾ ਚਾਹੁੰਦੇ ਹੋ?
ਹਾਂਜੀ ਭਾਜੀ।
ਠੀਕ ਹੈ, ਅਤੇ ਬੰਬੇ ਦਾ ਪਤਾ ਤੁਸੀਂ ਕੀਤਾ ਉੱਥੇ ਕਿੰਨਾ ਇਲਾਜ ਦਾ ਕਿੰਨਾ ਖਰਚਾ ਜਾਂ?
ਭਾਈ, ਉੱਥੇ ਕੋਈ ਦੱਸਿਆ ਨਹੀਂ ਉਹਨਾਂ ਨੇ। ਉਹ ਜਾ ਕੇ ਪਹੁੰਚਾਂਗੇ, ਰਿਪੋਰਟਾਂ ਹੋਣਗੀਆਂ ਤੇ ਉਸ ਤੋਂ ਬਾਅਦ ਗਾਂਹ।
40-50 ਲੱਖ ਲੱਗ।
ਲੋਕ ਤੁਹਾਨੂੰ ਦੇਖ ਸੁਣ ਰਹੇ ਆ, ਲੋਕਾਂ ਨੂੰ ਕੋਈ ਖਾਸ ਅਪੀਲ ਕੁਛ ਕਰਨੀ ਚਾਹੁੰਦੇ ਹੋ ਆਪਣੇ ਵੱਲੋਂ? ਇੱਕ ਤੁਸੀਂ ਪਿਤਾ ਹੋ ਬੱਚੇ ਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਵੱਲੋਂ?
ਲੋਕਾਂ ਨੂੰ, ਸੰਗਤ ਨੂੰ ਮੈਂ ਇਹੋ ਬੇਨਤੀ ਕਰਾਂ, ਮੇਰੀ ਵੱਧ ਤੋਂ ਵੱਧ ਹੈਲਪ ਕਰਨ ਤੇ ਬੱਚੇ ਮੇਰੀ ਜ਼ਿੰਦਗੀ ਬਚ ਜਾਵੇ।
ਮੇਰਾ ਨਾਮ ਵਰਿੰਦਰ ਕੌਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਬੱਚੇ ਦੇ ਬਾਰੇ, ਜਿਹੜੀ ਬਿਮਾਰੀ ਤੁਹਾਡੇ ਬੱਚੇ ਨੂੰ ਇਸ ਵਕਤ ਹੈਗੀ ਆ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਸਰ, ਮੇਰੇ ਬੱਚੇ ਨੂੰ ਬਲੱਡ ਕੈਂਸਰ ਦਾ ਸ਼ਿਕਾਇਤ ਵੀ ਰੋਗ ਲੱਗਾ।
ਹੂੰ ਹੂੰ
ਅਸੀਂ 2022 ਦੇ ਵਿੱਚ ਇਹ ਵੀ ਸਾਨੂੰ ਪਤਾ ਲੱਗ ਗਿਆ ਸੀ।
ਹੂੰ
PGI ਦੇ ਵਿੱਚ ਫਿਰ ਸਾਲ ਅਸੀਂ ਵੀ ਇਲਾਜ ਚੱਲਦਾ ਰਿਹਾ, ਫਿਰ 2 ਸਾਲ ਘਰ ਵੀ ਟ੍ਰੀਟਮੈਂਟ ਇੱਦਾਂ ਹੀ ਚੱਲਦਾ ਰਿਹਾ।
ਹੂੰ
ਦਵਾਈ ਬੰਦ ਕਰਦਿਆਂ ਸਾਰੀ ਫਿਰ ਇਹਨੂੰ ਪ੍ਰੋਬਲਮ ਆ ਗਈ ਆ। ਫਿਰ ਦੁਬਾਰਾ ਫਿਰ ਅਸੀਂ ਗਏ PGI ਦੇ ਵਿੱਚ ਤੇ ਉਹਨਾਂ ਨੇ ਸਾਨੂੰ 35 ਤੋਂ 40 ਲੱਖ ਰੁਪਈਆ ਵੀ ਖਰਚਾ ਦੱਸਿਆ ਵੀ ਇਹਦਾ ਬੋਨ ਮੈਰੋ ਚੇਂਜ ਕਰਨਾ ਪਊਗਾ।
ਹੂੰ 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 ਹੂੰ
ਫਿਰ ਅਸੀਂ ਇੱਕ ਮਹੀਨਾ ਉੱਥੇ ਲਾ ਕੇ ਆਏ। ਇੱਕ ਮਹੀਨੇ ਦਾ ਉਹਨਾਂ ਟ੍ਰੀਟਮੈਂਟ ਕੀਤਾ ਤੇ ਇਹਦੀ ਬਿਮਾਰੀ ਨਿੱਲ ਨਹੀਂ ਹੋਈ।
ਹੂੰ
ਫਿਰ ਉਹਨਾਂ ਵੀ 10 ਲੱਖ ਰੁਪਈਆ ਹੁਣ ਲੱਗ ਗਿਆ ਇੱਕ ਮਹੀਨੇ ਦੇ ਵਿੱਚ ਵਿੱਚ ਸਾਡਾ। ਵੀ ਅੱਗੇ ਵੀ ਸੰਗਤ ਨੇ ਬਹੁਤ ਸਾਡੀ ਹੈਲਪ ਕੀਤੀ ਆ, ਉਹਨਾਂ ਦੇ ਆਸਰੇ ਨਾਲ ਹੀ ਅਸੀਂ ਹਾਲੇ ਤੱਕ ਤੁਰੇ ਆਉਣੇ ਆ।
ਹੂੰ
ਵੀ ਅਸੀਂ ਸਾਡਾ ਤਾਂ ਘਰ ਦਾ ਗੁਜ਼ਾਰਾ ਮਸਾਂ ਹੁੰਦਾ, ਪੈਲੀਆਂ ਮੰਡਦੀਆਂ, ਪਾਣੀ ਆ ਗਿਆ, ਕਦੀ ਫਸਲ ਹੋ ਗਈ, ਕਦੀ ਨਾ ਹੋ ਗਈ, ਇਸ ਤਰ੍ਹਾਂ ਹੀ ਬਸ ਵੀ ਸੰਗਤ ਦੇ ਸਹਾਰੇ ਹੀ ਅਸੀਂ ਹੁਣ ਤੀਕ ਸੰਗਤ ਦੇ ਸਹਾਰੇ ਹੀ ਚੱਲੇ ਆਉਣੇ ਆ।
ਹੂੰ ਹੂੰ
ਵੀ ਜਿੰਨਾ ਵੀ ਪੈਸਾ ਲੱਗਾ ਕੁਛ ਚਲੋ ਘਰੋਂ ਥੋੜ੍ਹਾ ਬਾਲਾ ਹੋ ਜਾਂਦਾ, ਕੁਛ ਸੰਗਤ ਦੇ ਸਹਾਰੇ ਵੀ ਹੁਣ ਤੀਕ।
ਹੂੰ
ਹੁਣ ਫੇਰ ਉਹਨਾਂ ਜਵਾਬ ਦੇਤਾ ਵੀ ਸਾਡੇ ਕੋਲ ਵੀ ਇਹ ਇਲਾਜ ਨਹੀਂ ਹੈਗਾ।
ਹੂੰ
ਹੁਣ ਅਸੀਂ ਬੱਚੇ ਨੂੰ ਘਰੇ ਤਾਂ ਰੱਖ ਕੇ ਵੀ ਅਸੀਂ ਤੜਫਦਾ ਨਹੀਂ ਵੇਖ ਸਕਦੇ ਅਸੀਂ, ਵੀ ਅਸੀਂ ਆਪਦਾ ਚਾਰਾ ਪੂਰਾ ਲਾਵਾਂਗੇ।
ਹੂੰ
ਹੁਣ ਅਸੀਂ ਬੰਬੇ ਨੂੰ ਲੈ ਕੇ ਜਾ ਰਹੇ ਹਾਂ।
ਬੰਬੇ ਲੈ ਕੇ ਜਾ ਰਹੇ ਹੋ, ਆਸ ਤੁਹਾਨੂੰ ਪੂਰੀ ਕਿਤੋਂ ਪੈਸਿਆਂ ਦੀ ਜਾਂ ਕੋਈ ਫਾਈਨੈਂਸ਼ਲੀ ਕੋਈ ਹੈਲਪ ਹੈਗੀ ਅਜੇ ਕਿਸੇ ਵੱਲੋਂ, ਜਾਂ ਜੇ ਕਿਸ ਆਸ 'ਤੇ ਤੁਸੀਂ ਬੱਚੇ ਨੂੰ ਬੰਬੇ ਲੈ ਕੇ ਜਾ ਰਹੇ ਹੋ ਇਲਾਜ ਵਾਸਤੇ?
ਅਸੀਂ ਵੀਰ ਜੀ, ਸਾਡੇ ਕੋਲ ਥੋੜ੍ਹੀ ਬਾਹਲੀ ਵੀ ਮਾਇਆ ਇਕੱਠੀ ਹੋਈ, ਅੱਗੇ ਵੀ ਅਸੀਂ ਵੀ ਪਾਈਆਂ ਸੀ ਐਡਾਂ ਇਸ ਤਰ੍ਹਾਂ ਵੀਰ ਭੈਣ ਭਰਾਵਾਂ ਨੂੰ, ਵੀ ਚਲੋ ਕੁਛ ਅੱਗੇ ਹੈਗੇ ਸੀ, ਕੁਛ ਅਸੀਂ 8-10 ਲੱਖ ਉੱਥੇ ਲਾ ਕੇ ਆ ਗਏ ਹਾਂ।
ਜੀ। ਹੂੰ ਹੂੰ ਜੀ।
ਵੀ ਚਲੋ ਜਿੰਨੇ ਕੁ ਸਾਡੇ ਕੋਲ ਹੈਗੇ ਆ, ਕੋਈ 10 ਲੱਖ ਰੁਪਈਆ ਹੁਣ ਤੱਕ ਸਾਡੇ ਕੋਲ ਹੈਗਾ, ਵੀ ਅਸੀਂ ਉਹੋ ਹੀ ਲੈ ਕੇ ਤੁਰਨਾ ਵਾ।
ਹੂੰ
ਬਾਕੀ ਅਸੀਂ ਸੰਗਤ ਤੋਂ ਮੰਗਦੇ ਹਾਂ ਮਦਦ, ਵੀ ਜਿੰਨੇ ਤੋਂ ਵੱਧ ਸਾਡੀ ਹੈਲਪ ਹੋ ਸਕੇ ਕਰੋ। ਉੱਥੇ ਵੀ ਪ੍ਰਾਈਵੇਟ ਹਸਪਤਾਲ ਆ, ਉੱਥੇ ਵੀ 40-50 ਲੱਖ ਰੁਪਈਆ ਲੱਗ ਸਕਦਾ ਵਾ, ਬਾਅਦ ਹੀ ਇੱਦੋਂ ਘੱਟ ਨਹੀਂ।
ਹੂੰ ਹੂੰ।
ਵੀ ਤੁਹਾਡੀ ਸੰਗਤ ਦੇ ਆਸਰੇ ਨਾਲ ਮੇਰੇ ਬੱਚੇ ਦੀ ਜਾਨ ਬਚ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੂਬਾ ਮੀਤ ਪ੍ਰਧਾਨ ਬੋਹੜ ਸਿੰਘ ਹਜ਼ਾਰਾ। ਸੋ ਬੇਨਤੀ ਆ ਸੰਗਤ ਨੂੰ, ਸੰਗਤਾਂ ਨੇ ਅੱਗੇ ਵੀ ਬਹੁਤ ਸਹਿਯੋਗ ਦਿੱਤਾ। ਜੋ ਇਹ ਬੱਚਾ ਆ, 4 ਸਾਲ ਤੋਂ ਪੀੜਤ ਆ ਤੇ ਸਾਡੇ ਮੰਡ ਦੇ ਵਿੱਚ ਜ਼ਮੀਨਾਂ ਆ, ਸਾਡੇ ਹਾਲਾਤ ਬਹੁਤ ਮਾੜੇ ਆ। ਤੋ ਇਸੇ ਕਰਕੇ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਪਰਿਵਾਰ ਦੀ ਬਾਂਹ ਫੜੀ ਜਾਏ। ਅੱਗੇ ਵੀ ਸੰਗਤਾਂ ਨੇ ਬਾਂਹ ਫੜੀ ਆ, ਅੱਗੇ ਉਹਨੇ ਸਾਡੀ ਹੈਲਪ ਕੀਤੀ ਆ। ਸੋ ਬੱਚੇ ਦੀ ਜ਼ਿੰਦਗੀ ਆ ਕੁਦਰਤ ਦੇ ਜਾਂ ਸੰਗਤ ਦੇ ਹੱਥ ਵਿੱਚ ਆ। ਜੋ ਅਸੀਂ ਕਹੀਏ ਅਸੀਂ ਘਰੋਂ ਇਲਾਜ ਕਰਾ ਜਾਂ ਪਿੰਡ ਸਾਡਾ ਨਗਰ ਕਰਾ ਲੂਗਾ, ਵੀ ਨਹੀਂ ਔਖਾ ਸਾਡੇ ਵਾਸਤੇ। ਸੋ ਅਸੀਂ ਇਹੋ ਬੇਨਤੀ ਸੰਗਤ ਨੂੰ ਕਰਦੇ ਹਾਂ, ਵੱਧ ਤੋਂ ਵੱਧ ਹੈਲਪ ਕਰੋ ਜੋ ਇਹਦੀ ਬੱਚੇ ਦੀ ਜਾਨ ਬਖਸ਼ੀ ਜਾ ਸਕੇ। ਬਾਕੀ ਇਹੋ ਸੰਗਤ ਅੱਗੇ ਬੇਨਤੀ ਆ, ਪਰਿਵਾਰ ਦੇ ਵਿੱਚ ਕੋਈ ਐਡਾ ਵੱਡਾ ਸਹਾਰਾ ਨਹੀਂ ਹੈਗਾ। ਕੋਈ 3 ਕੁ ਕਿੱਲੇ ਪੈਲੀ ਆ ਵੀਰਾਂ ਦੀ, ਉਹ ਵੀ ਦਰਿਆ ਦੇ ਕੰਢੇ ਦੇ ਉੱਤੇ ਆ।
ਕੱਲਾ ਕੱਲਾ ਬੱਚਾ।
ਤੇ ਸੋ ਇਹ ਬੱਚੇ ਦੀ ਜ਼ਿੰਦਗੀ ਜੇ ਕਹੀਏ ਅਸੀਂ ਘਰ ਦੇ ਕੰਮਾਂ ਤੋਂ ਜਾਂ ਖੇਤੀ ਤੋਂ ਨਹੀਂ ਇਲਾਜ ਕਰਾ ਸਕਦੇ। ਸੋ ਇਹ ਸਾਰੀ ਸੰਗਤ ਅੱਗੇ ਬੇਨਤੀ ਹੈ ਵੀ ਵੱਧ ਤੋਂ ਵੱਧ ਹੈਲਪ ਕਰੋ, ਇਹ ਬੱਚੇ ਦੀ ਜ਼ਿੰਦਗੀ ਬਚ ਜਾਵੇ। ਸੋ ਸੰਗਤ ਦੇ ਸਹਿਯੋਗ ਨਾਲ ਹੀ ਬਚਣੀ ਆ। ਅੱਗੇ ਵੀ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਸੰਗਤਾਂ ਨੇ, NRI ਵੀਰ ਨੇ, ਸਿੱਖ ਸੰਸਥਾਵਾਂ, ਗੁਰਦੁਆਰੇ, ਸਾਡੇ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰੇ ਹੀ ਉਪਯੋਗ ਕਰਨ ਜਿੱਦਾਂ। ਸੋ ਇਹੋ ਹੀ ਬੇਨਤੀ ਆ ਵੀ ਵੱਧ ਤੋਂ ਵੱਧ ਸਾਡੀ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ। ਸੋ ਇੱਕ ਬੇਨਤੀ ਹੋਰ ਵੀਰ ਜੀ ਸਾਰਿਆਂ ਨੂੰ, ਸੰਗਤਾਂ ਨੂੰ ਆ, ਜਿੰਨੇ ਵੀ ਸਾਡੀਆਂ ਜਿੱਥੋਂ ਤੱਕ ਸਾਡੀ ਇਹ ਮੀਡੀਆ ਵਾਲਿਆਂ ਦਾ ਬਹੁਤ ਸਹਿਯੋਗ ਆ, ਧੰਨਵਾਦ ਆ ਵੀ ਜਿੰਨਾ ਹੀ ਦਸਵੰਧ ਕੱਢਦੇ ਅਸੀਂ ਗੁਰਦੁਆਰਿਆਂ ਮੰਦਰਾਂ 'ਚ ਬਹੁਤ ਬਹੁਤ ਵੱਡੇ ਲੰਗਰ ਲਾਉਣੇ, ਉਹ ਲੰਗਰ ਵੀ ਲਾਏ ਜਾਣ, ਅਸੀਂ ਉਹਨਾਂ ਦੇ ਪੱਖ ਜਾਂ ਹਾਂ ਜਾਂ, ਪਰ ਇਹ ਜੇ ਅੱਜ ਸਾਡਾ ਸਮਾਜ ਆ ਜਿਹੜਾ ਬਿਮਾਰੀ ਦੇ ਵਿੱਚ ਉਲਝ ਚੁੱਕਾ ਆ, ਕਿਉਂਕਿ ਪਾਣੀ, ਹਾਲਾਤ, ਹਵਾ ਬਹੁਤ ਸਾਡਾ ਮਾੜਾ ਹੋ ਚੁੱਕਾ ਆ। ਸੋ ਇਹੋ ਬੇਨਤੀ ਆ ਵੀ ਜੇ ਦਸਵੰਧ ਉਧਰ ਕੱਢਦੇ ਆ ਤੇ ਇੱਧਰ ਵੀ ਸੰਗਤ ਨੂੰ ਬੇਨਤੀ ਆ ਵੀ ਇਹ ਵੀ ਆਪਾਂ ਦਸਵੰਧ ਤੌਰ 'ਤੇ ਕੱਢ ਕੇ ਇਹ ਬੱਚੇ ਦੀ ਜ਼ਿੰਦਗੀ ਬਚਾਈ ਜਾ ਸਕੇ। ਸਾਰੀ ਸੰਗਤ ਨੂੰ ਬੇਨਤੀ ਆ, ਜਿੰਨੀਆਂ ਵੀ ਆਪਣੇ ਬਾਬੇ ਆ ਜਾਂ ਕਮੇਟੀਆਂ ਜਾਂ ਜਥੇਬੰਦੀਆਂ ਜਾਂ ਭਾਈਚਾਰਕ ਸਾਂਝਾਂ ਵਾਲੇ ਆ, ਸਾਰਿਆਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਦਸਵੰਧ ਕੱਢਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।